ਆਇਆ। ਮੈਂ ਇਸ ਪਰਿਵਾਰ ਦਾ, ਪ੍ਰਧਾਨ ਜੀ, ਇਹਨਾਂ ਦਾ ਸਾਰਾ ਡਿਟੇਲ ਲਿਖ ਕੇ ਇੱਕ ਮੈਮੋਰੰਡਮ ਬਣਾ ਕੇ ਮੈਂ ਰਾਜਪਾਲ ਨੂੰ ਮਿਲਾਂਗਾ। ਰਾਜਪਾਲ ਨੂੰ ਮਿਲ ਕੇ ਇਦਾਂ ਦੇ ਕਈ ਪਰਿਵਾਰ ਨੇ, ਇਹਨਾਂ ਪਰਿਵਾਰਾਂ ਦਾ ਖਰਚਾ ਪਾਣੀ ਕਿੱਦਾਂ ਚੱਲੂਗਾ? ਉਹ ਤਾਂ ਚਲੇ ਗਏ ਚੱਲਣ ਵਾਲੇ, ਇਹਨਾਂ ਨੇ ਤਾਂ ਜੀਵਨ ਜੀਣਾ ਨਾ। ਇਹਦਾ ਸਰਕਾਰ ਕੋਈ ਪ੍ਰਬੰਧ ਕਰੇ, ਰਾਜਪਾਲ ਇਹ 'ਚ ਇੰਟਰਵੀਨ ਕਰਨ ਔਰ ਸਰਕਾਰ ਨੂੰ ਕਹਿਣ ਕਿ ਪਰਿਵਾਰ ਦੀ ਆਰਥਿਕ ਮਦਦ ਜਿਹੜੀ ਹੈ ਉਹ ਹੋਣੀ ਚਾਹੀਦੀ ਹੈ। ਜ਼ਰੂਰ ਕਰਾਂਗਾ, ਨਹੀਂ ਤੇ ਮੇਰਾ ਆਉਣਾ ਤੇ ਆਉਣ ਦਾ ਕੀ ਲਾਭ ਹੈ? ਮੈਂ ਤਾਂ ਇੱਕ ਸੰਦੇਸ਼ ਦੇਣ ਲਈ ਆਇਆ ਕਿ ਭਾਈ ਇਹ ਕੋਹੜ ਬੰਦ ਹੋ ਜੇ, ਛੱਡੋ ਇਹਨੂੰ, ਮਿਲ ਕੇ ਖਤਮ ਕਰੀਏ ਯਾਰ। ਆਪਣੇ ਘਰਾਂ ਦੇ ਅੰਦਰ ਆਪਣੀਆਂ ਭੈਣਾਂ ਨੂੰ, ਬੱਚੀਆਂ ਨੂੰ ਵਿਧਵਾ ਹੁੰਦੇ ਕਿੰਨੀ ਦੇਰ ਪੰਜਾਬ ਨੇ ਦੇਖਣਾ ਹੈ? ਔਰ ਮੈਂ ਪ੍ਰਸ਼ਾਸਨ ਨੂੰ ਵੀ, ਪੁਲਿਸ ਨੂੰ ਵੀ ਕਹਿਣਾ, ਉਹ ਭਾਈ ਬਾਕੀ ਜੋ ਮਰਜ਼ੀ ਕਰੋ, ਪਹਿਲਾਂ ਇੱਕ ਸਤਰ ਹੁੰਦਾ ਰਿਹਾ ਪੁਲਿਸ ਦਾ। ਕੱਲ ਕਤਲ ਦਾ ਮਾਮਲਾ ਹੋਣਾ ਨਾ ਕੋਈ, ਉਹਨਾਂ ਨੇ ਕਿਸੇ ਦੀ ਕੋਈ ਸਿਫਾਰਿਸ਼ ਨਹੀਂ ਸੁਣਨੀ। ਉਹ ਕਹਿੰਦੇ ਇਹ ਨਜਾਇਜ਼ ਨਹੀਂ ਕਰਨੀ। ਉਹ ਭਾਈ ਇਹ ਨਸ਼ਾ ਕਤਲ ਤੋਂ ਵੀ ਮਾੜਾ ਹੈ। ਇਹਦੇ 'ਚ ਵੀ ਕਿਸੇ ਦੀ ਨਾ ਸੁਣੋ, ਲੋਕਾਂ ਨੂੰ, ਬੱਚਿਆਂ ਨੂੰ ਬਚਾਓ।
ਜੇ ਕੋਈ ਕਤਲ ਕਰੂਗਾ ਤੇ ਇੱਕ ਦਾ ਕਰੂਗਾ, ਨਸ਼ਾ ਤਾਂ ਜੀ ਖਾਨਦਾਨ ਤਬਾਹ ਕਰ ਰਿਹਾ ਜੀ।
ਤਬਾਹ ਹੋ ਗਿਆ, ਇਹਨਾਂ ਦਾ ਕੀ ਬਚਿਆ ਵਿਚਾਰਿਆਂ ਨੂੰ?
ਇਸੇ ਤਰ੍ਹਾਂ ਕੁਝ ਸਮਾਂ ਪਹਿਲਾਂ ਜੀ ਸਿੰਘਪੁਰਾ ਟਿੱਬੇ ਦੇ ਵਿੱਚ ਸੀਗਾ, ਇੱਕ ਪਰਿਵਾਰ ਦੇ ਵੀ ਚਾਰ ਪੰਜ ਮੈਂਬਰ ਨਸ਼ੇ ਦੇ ਵਿੱਚ ਹੀ ਗਏ ਸੀ।
ਉਹ ਲੇਡੀ ਸੀਗੇ ਨਾਲ ਜੀ ਉਹਨਾਂ ਦੇ। ਦੇਖੋ ਜੀ ਪ੍ਰਧਾਨ ਜੀ,
ਅੱਜ ਤਾਂ ਤੁਸੀਂ ਲੋਕ, ਤੁਸੀਂ ਸਾਰੇ ਹੀ ਇਹਦੇ ਪਾਤਰ ਹੋ। ਤੁਸੀਂ ਲੋਕਾਂ ਨੇ ਹਿੰਮਤ ਕਰਕੇ ਨਾ ਲਿਖਿਆ ਹੁੰਦਾ ਤੇ ਅਸੀਂ ਵੀ ਇੱਥੇ ਨਹੀਂ ਸੀ ਪੁੱਜਣਾ।
ਪ੍ਰਧਾਨ ਜੀ, HIV ਦੀ ਸਭ ਤੋਂ ਵੱਧ ਪ੍ਰੋਬਲਮ ਇਸ ਇਲਾਕੇ ਦੇ ਵਿੱਚ ਹੈ। ਇੱਕ ਤਾਂ ਪਾਣੀ ਮਾੜਾ ਜੀ, ਠੀਕ ਹੈ, ਇੱਕ ਨਸ਼ਾ ਤਾਂ ਹੈ, HIV ਇੰਨੇ ਕਹਿ ਦਿਓ, ਮੇਰਾ ਖਿਆਲ ਹੈ ਜੇ ਇਹਨਾਂ ਦੇ ਟੈਸਟ ਹੋ ਜਾਣ ਤਾਂ ਪਤਾ ਲੱਗ ਜੂ ਕਿੰਨੇ ਕੁ ਨੇ।
ਨਹੀਂ ਜੀ ਨਹੀਂ, ਤੁਹਾਨੂੰ ਇਸ ਚੀਜ਼, ਚੰਦੀ ਸਾਹਿਬ, ਮੈਂ ਤੁਹਾਨੂੰ ਦੱਸ ਦਿਆਂ।
ਹਾਂਜੀ।
ਪੰਜਾਬ ਦੇ ਵਿੱਚ ਰਿਪੋਰਟ ਹੈ ਇਹ ਪੰਜਾਬ ਸਰਕਾਰ ਦੀ।
ਜੀ।
ਪੰਜਾਬ ਦੇ ਵਿੱਚ ਜਗਰਾਉਂ ਨੰਬਰ 1 ਤੇ ਹੈ HIV ਦੇ ਵਿੱਚ ਅੱਜ।
ਬਿਲਕੁਲ ਜੀ, ਬਿਲਕੁਲ।
ਅੱਜ ਦੀ ਪੰਜਾਬ ਸਰਕਾਰ ਦੀ ਰਿਪੋਰਟ ਹੈ ਜੀ, ਜਗਰਾਉਂ ਨੰਬਰ 1।
ਤੁਹਾਡਾ ਕੋਈ ਪਰਿਵਾਰ ਦਾ ਕੁਝ ਹੋਏ, ਇਹਦੇ ਲਈ ਮੈਂ ਰਾਜਪਾਲ ਨੂੰ ਜ਼ਰੂਰ ਲੈਟਰ ਲਿਖ ਕੇ, ਮਿਲ ਕੇ ਮੈਂ ਗਵਰਨਰ ਨੂੰ ਕਹੂੰਗਾ। ਹਾਂ। ਹੁਣ ਲੇਕਿਨ ਹਿੰਮਤ ਵੀ ਰੱਖਣੀ ਹੈ, ਲੜਾਈ ਵੀ ਲੜਨੀ ਹੈ। ਤੁਹਾਨੂੰ ਆਪੇ ਹਿੰਮਤ ਰੱਖੋਗੇ, ਫਿਰ ਲੜਾਈ ਲੜ ਪਾਓਗੇ। ਬਾਕੀ ਵਾਹਿਗੁਰੂ ਹੀ ਬਚਾਏ ਬਸ।
ਸਰਦਾਰ ਜੀ, ਇੱਕ ਤੁਹਾਨੂੰ ਹੋਰ ਦਿੰਦਾ ਮਿਸਾਲ, ਨਸ਼ਾ ਤਸਕਰੀ ਹਿੰਮਤ ਕੀ ਆ, ਸਲੇਮਪੁਰ ਟਿੱਬਾ ਤੇ ਇੱਕ ਬੰਦਾ ਨਸ਼ਾ ਖਾਂਦਾ ਸੀ, ਉਹਦੀ ਮੌਤ ਹੋ ਗਈ ਜੀ।
ਲਗਾਤਾਰ ਨਸ਼ੇ ਨੇ ਪੂਰੇ ਘਰ ਨੂੰ ਬਰਬਾਦ ਕਰਤਾ। ਉਸ ਤੋਂ ਬਾਅਦ ਸਾਡੇ ਕੋਲ ਰਿਹਾ ਨਹੀਂ ਗਿਆ। ਔਰ ਮੈਂ ਇਸ ਪਰਿਵਾਰ ਨੂੰ ਮਿਲਣ ਤੋਂ ਬਾਅਦ, ਮਤਲਬ, ਕੋਈ ਸ਼ਬਦ ਵੀ ਨਹੀਂ ਨਿਕਲ ਰਿਹਾ ਕਿ ਅਸੀਂ ਲੋਕ ਆਪਣੇ ਸਮਾਜ ਨੂੰ ਕਿਸ ਪਾਸੇ ਲੈ ਕੇ ਚੱਲ ਗਏ। ਜੀ। ਕਾਰਨ ਇਹ ਹੈ ਕਿ ਮੌਜੂਦਾ ਸਰਕਾਰ ਇਸ ਕਰਕੇ ਬਣਾਈ ਗਈ ਸੀ ਕਿ ਪੁਰਾਣਿਆਂ 'ਚ ਕਮਜ਼ੋਰੀਆਂ ਰਹੀਆਂ ਹੋਣਗੀਆਂ ਔਰ ਉਸ ਵੇਲੇ ਬਾਕੀ ਮੁੱਦਿਆਂ ਦੇ ਇਲਾਵਾ ਕਿ ਅਸੀਂ ਨਸ਼ਾ ਖਤਮ ਕਰਾਂਗੇ, ਇਹ ਇੱਕ ਵੱਡਾ ਮੁੱਦਾ ਸੀ ਆਮ ਆਦਮੀ ਪਾਰਟੀ ਦੀ ਸਰਕਾਰ ਦਾ, ਮੁੱਖ ਮੰਤਰੀ ਜੀ ਦਾ। ਹੁਣ ਵੀ ਇੱਕ ਸਾਲ ਤੋਂ ਯੁੱਧ ਨਸ਼ਿਆਂ ਦੇ ਵਿਰੁੱਧ ਦਾ ਲਗਾਤਾਰ ਸਲੋਗਨ ਜਿਹੜਾ ਉਹ ਸੁਣਨ ਨੂੰ ਮਿਲ ਰਿਹਾ।
ਹੁਣ ਤਾਂ ਨਵਾਂ ਵਰਜ਼ਨ ਆ ਗਿਆ 0.2।
ਔਰ 0.2 ਵੀ ਸ਼ੁਰੂ ਹੋਇਆ, ਲੇਕਿਨ ਇੱਥੇ ਆ ਕੇ ਪਤਾ ਲੱਗਦਾ ਜ਼ਮੀਨੀ ਹਕੀਕਤ ਕੀ ਹੈ ਜੀ, ਕਿਸ ਤਰੀਕੇ ਨਾਲ ਪਰਿਵਾਰਾਂ ਦੇ ਪਰਿਵਾਰ ਉਜੜ ਰਹੇ ਨੇ। ਔਰ ਇਹ ਵਿਗਿਆਪਨਾਂ ਦੇ ਨਾਲ, ਨਾਅਰੇਬਾਜ਼ੀ ਦੇ ਨਾਲ ਇਹ ਯੁੱਧ ਨਹੀਂ ਜਿੱਤਿਆ ਜਾ ਸਕਦਾ। ਜੀ। ਇਹ ਯੁੱਧ ਜਿੱਤਣ ਲਈ ਪ੍ਰਸ਼ਾਸਨਿਕ, ਰਾਜਨੀਤਿਕ ਜਿਹੜੀ ਇੱਛਾ ਸ਼ਕਤੀ ਚਾਹੀਦੀ ਹੈ, ਉਹ ਮੈਨੂੰ ਲੱਗਦਾ ਇਸ ਸਰਕਾਰ ਦੇ ਕੋਲ ਨਹੀਂ ਹੈ। ਜੀ। ਇਹ ਇਸ ਮੁੱਦੇ ਤੇ ਵੀ ਅਗਰ ਗੰਭੀਰ ਹੁੰਦੀ ਤੇ ਮੈਨੂੰ ਲੱਗਦਾ ਇਸ਼ਤਿਹਾਰਬਾਜ਼ੀ ਦੀ ਜਗ੍ਹਾ ਪ੍ਰਸ਼ਾਸਨਿਕ ਨਿਰਣੇ ਲੈ ਕੇ, ਇਹਨੂੰ ਸਮਾਜ ਨੂੰ ਨਾਲ ਲੈ ਕੇ, ਰਾਜਨੀਤੀਕਰਨ ਕੀਤੇ ਬਿਨਾਂ ਇਹ ਮੁਹਿੰਮ ਨੂੰ ਅੱਗੇ ਵਧਾਉਂਦੀ। ਲੇਕਿਨ ਜਿੱਦਾਂ ਦਾ ਸੁਭਾਅ ਹੈ, ਉਹਦੇ ਤਹਿਤ ਇਹ ਸਰਕਾਰ ਅੱਗੇ ਵਧ ਰਹੀ ਹੈ। ਪਰ ਮੈਨੂੰ ਲੱਗਦਾ ਇਸ ਸਰਕਾਰ ਤੋਂ ਕੋਈ ਉਮੀਦ ਨਹੀਂ ਹੈ। ਜੀ। ਪੰਜਾਬ ਦੇ ਅੰਦਰ ਨਸ਼ਾ ਮੁਕਤ ਪੰਜਾਬ ਬਣੇ, ਇਹ ਸਲੋਗਨ ਨਹੀਂ ਹੈ ਸਾਡੇ ਲਈ, ਇਹ ਸਾਡੀ ਵਚਨਬੱਧਤਾ ਹੈ। ਜੀ। ਔਰ ਜਦ ਤੱਕ ਪੂਰੇ ਸਮਾਜ ਨੂੰ ਨਾਲ ਨਹੀਂ ਖੜਾ ਕਰਾਂਗੇ ਔਰ ਰਾਜਨੀਤਿਕ ਇੱਛਾ ਸ਼ਕਤੀ ਦੇ ਨਾਲ ਨਾਲ, ਮੈਨੂੰ ਅੱਜ ਇੱਥੇ ਮੈਂ ਆ ਰਿਹਾ ਸੀ ਨਾ, ਪ੍ਰਸ਼ਾਸਨ ਦੁਆਰਾ ਕੋਸ਼ਿਸ਼ ਹੋਈ ਕਿ ਮੈਂ ਇਸ ਪਰਿਵਾਰ ਨੂੰ ਨਾ ਮਿਲਾਂ।
ਜੀ।
ਮਤਲਬ ਹਾਲਤ ਇਹ ਬਣੀ।
ਤੁਹਾਨੂੰ ਕੀ ਉਲਟੀ ਗੱਲ ਸਮਝਾਈ ਗਈ?
ਕਿ ਇਹਨਾਂ ਦੇ ਪਰਿਵਾਰ ਚੋਂ ਨਾ ਇੱਕ 12 ਚ ਡੈਥ ਹੋਈ। ਅਰੇ 12 ਚ ਹੋਈ ਹੋਏ ਆ, 21 ਚ ਹੋਈ ਹੋਏ ਆ। ਉਹ ਕਮਜ਼ੋਰੀਆਂ ਸੀ ਸਰਕਾਰਾਂ ਦੀਆਂ, ਤਾਂ ਹੀ ਇਹਨੂੰ ਲਿਆਂਦਾ ਸੀ ਨਾ 22 ਚ। ਇਹਦੇ ਬਾਅਦ ਤਾਂ ਤਿੰਨ ਹੋਰ ਹੋ ਗਈਆਂ।
ਜੀ।
12 ਚ ਵੀ ਹੋਈ ਹੈ, ਉਹ ਵੀ ਨਸ਼ੇ ਦੇ ਕਾਰਨ ਹੋਈ ਹੈ, ਦਾਰੂ ਪੀਤੀ ਦੇ ਵਿੱਚ ਹੋਈ ਹੈ।
ਹਾਂ, ਮੇਰੇ ਖਿਆਲ ਮੈਨੂੰ ਨਹੀਂ ਪਤਾ, ਮਤਲਬ ਪ੍ਰਸ਼ਾਸਨ ਕਿਸ ਤਰੀਕੇ ਨਾਲ ਗੁੰਮਰਾਹ ਕਰ ਰਿਹਾ। ਜੀ। ਕਿਸੇ ਵੀ ਰੂਪ ਚ ਹੋਈ ਹੋਏ। ਸਲੋਗਨ ਤੇ ਇਹੀ ਦਿੱਤਾ ਸੀ ਨਾ 4 ਸਾਲ ਪਹਿਲਾਂ ਕਿ ਸਾਡੀ ਸਰਕਾਰ ਬਣਾਓ, ਅਸੀਂ ਨਸ਼ਾ ਖਤਮ ਕਰਾਂਗੇ।
ਇਸ ਲਈ ਬਦਲਾਅ ਲਿਆਂਦਾ ਸੀ।
ਜਿਸ ਤਰੀਕੇ ਨਾਲ ਇੱਥੋਂ ਮੈਂ ਗੱਲਾਂ ਸੁਣੀਆਂ ਭੈਣਾਂ ਦੀਆਂ, ਧਮਕੀਆਂ ਮਿਲਦੀਆਂ, ਨਸ਼ਾ ਤਸਕਰ, ਡਰ ਦਾ ਮਾਹੌਲ ਬਣਾਇਆ ਹੋਇਆ ਹੈ ਔਰ ਐਦਾਂ ਦਾ ਮਾਹੌਲ ਬਣਿਆ ਹੋਇਆ ਹੈ ਕਿ ਅਗਰ ਕਿਸੇ ਨੇ ਉਹਨਾਂ ਕੋਲੋਂ ਉਧਾਰ ਲਿਆ ਹੋਇਆ ਹੈ ਔਰ ਨਸ਼ਾ ਕੀਤਾ ਹੋਇਆ ਹੈ, ਉਹ ਬੰਦਾ ਮਰ ਜਾਂਦਾ ਹੈ, ਤਸਕਰ ਉਸ ਪਰਿਵਾਰ ਨੂੰ ਇਹ ਧਮਕੀ ਦਿੰਦੇ ਨੇ ਕਿ ਸਾਡੇ ਪੈਸੇ ਦੇ ਦੇ, ਫਿਰ ਲਾਸ਼ ਨਹੀਂ ਤੇ ਕੱਢ ਕੇ ਲੈ ਜਾਵਾਂਗੇ। ਇਹ ਹਾਲਾਤ ਪੰਜਾਬ ਦੇ, ਮਾਨ ਸਾਹਿਬ, ਬਣੇ ਹੋਏ ਨੇ। ਤੁਸੀਂ ਚੰਡੀਗੜ੍ਹ ਏਅਰ ਕੰਡੀਸ਼ਨ 'ਚ ਬਹਿ ਕੇ ਨਸ਼ਾ ਮੁਕਤੀ ਦਾ ਅਭਿਆਨ ਦੀ ਘੋਸ਼ਣਾ ਕਰਕੇ ਕੁੰਭਕਰਨੀ ਨੀਂਦ ਸੁੱਤੇ ਪਏ ਹੋ ਔਰ ਤੁਸੀਂ ਆਪਣੇ ਆਪ 'ਚ ਕੇਜਰੀਵਾਲ ਔਰ ਤੁਸੀਂ ਮਸਤ ਹੋ, ਮੇਰਾ ਪੰਜਾਬ ਤ੍ਰਸਤ ਹੈ। ਔਰ ਮੈਂ ਦਿਲੋਂ ਕਹਿ ਰਿਹਾ, ਸਾਡੇ ਲਈ ਕੋਈ ਇਹ ਰਾਜਨੀਤਿਕ ਕਾਰਨ ਨਹੀਂ ਹੈ ਇੱਥੇ ਆਉਣ ਦਾ। ਜੀ। ਮੇਰਾ ਇਹ ਮੰਨਣਾ ਹੈ, ਮੇਰੀ ਪਾਰਟੀ ਦਾ ਵੀ ਇਹ ਮੰਨਣਾ ਹੈ ਕਿ ਪੰਜਾਬ ਦੀ ਜਵਾਨੀ ਬਚੇਗੀ ਤੇ ਪੰਜਾਬ ਬਚੇਗਾ।